ਚੱਲਣ ਡੇ ਝਗੜਾ ਤਾਂ police ਆਈ ਸੀ।
ਹਾਂਜੀ।
ਤਾਂ ਨਾਲ ਉਹ ਬੰਦੇ ਆਏ ਤੇ police ਤਾਂ ਮਗਰੋਂ ਮੁੜ ਕੇ ਦੋ ਕਿਲੇ ਹਟ ਪਈ ਤਾਂ ਬੰਦੇ ਮਗਰ ਪੈ ਗਏ ਤਾਂ ਉਹਨੇ ਦਰਿਆ 'ਚ ਛਾਲ ਮਾਰਤੀ।
ਤੇ
ਛੇ ਬੰਦੇ ਚੜ੍ਹੇ ਸੀ ਦਰਿਆ 'ਚ, ਪੰਜ ਚੱਲ ਕੇ ਪਾਰ ਤੇ ਇੱਕ ਮੁੰਡਾ ਨਹੀਂ ਚੜ੍ਹਿਆ।
ਬਹੁਤ ਮੰਦਭਾਗੀ ਘਟਨਾ ਵਾਪਰੀ ਜਿਹੜੀ ਅੱਜ ਸਾਡੇ ਗੁੱਜਰ ਭਾਈਚਾਰੇ ਦਾ ਮੁੰਡੇ ਨੇ ਜਿਹਨੇ ਦਰਿਆ 'ਚ ਛਾਲ ਮਾਰੀ ਸੀ ਤੇ ਉਹ ਬਾਹਰ ਨਹੀਂ ਨਿਕਲ ਪਾਇਆ।
GURDASPUR ਦੇ ਸ਼੍ਰੀ ਹਰਗੋਬਿੰਦਪੁਰ ਦੇ ਪਿੰਡ ਤਲਵਾੜੇ ਤੋਂ ਅਠਾਰਾਂ ਸਾਲ ਦੇ ਨੌਜਵਾਨ ਵੱਲੋਂ ਬਿਆਸ ਦਰਿਆ 'ਚ ਛਾਲ ਮਾਰਨ ਦਾ ਮਾਮਲਾ ਸਾਹਮਣੇ ਆਇਆ ਹੈ। ਨੌਜਵਾਨ ਦੀ ਪਹਿਚਾਣ ਮੁਸ਼ਤਾਕ ਅਲੀ ਪੁੱਤਰ ਮੁਹੰਮਦ ਰਫੀ ਵਾਸੀ ਪਿੰਡ ਤਲਵਾੜਾ ਵਜੋਂ ਹੋਈ ਹੈ। ਉੱਥੇ ਹੀ ਉਕਤ ਨੌਜਵਾਨ ਦੇ ਪਰਿਵਾਰਕ ਮੈਂਬਰਾਂ ਦਾ ਦੋਸ਼ ਹੈ ਕਿ ਉਹਨਾਂ ਦਾ ਕੁਝ ਦਿਨ ਪਹਿਲਾਂ ਪਿੰਡ ਦੇ ਹੀ ਰਹਿਣ ਵਾਲੇ ਲੋਕਾਂ ਨਾਲ ਝਗੜਾ ਹੋਇਆ ਸੀ ਅਤੇ ਉਦੋਂ ਵੀ ਦੂਸਰੀ ਧਿਰ ਵੱਲੋਂ ਉਹਨਾਂ ਦੇ ਘਰ ਵਿੱਚ ਦਾਖਲ ਹੋ ਕੇ ਹਮਲਾ ਕੀਤਾ ਗਿਆ ਸੀ, ਜਿਸ ਮਾਮਲੇ ਵਿੱਚ ਦੋਹਾਂ ਧਿਰਾਂ ਵੱਲੋਂ ਮਾਮਲੇ ਦਰਜ ਸਨ ਅਤੇ ਅੱਜ ਉਸੇ ਮਾਮਲੇ 'ਚ police ਅਤੇ ਉਕਤ ਦੂਸਰੀ ਧਿਰ ਵੱਲੋਂ ਉਹਨਾਂ ਦੇ ਘਰ ਆ ਕੇ ਉਹਨਾਂ ਦੇ ਨੌਜਵਾਨ ਪੁੱਤ ਨੂੰ ਗ੍ਰਿਫਤਾਰ ਕਰਨ ਦੀ ਕੋਸ਼ਿਸ਼ ਕੀਤੀ ਗਈ ਤਾਂ ਉਹਨਾਂ ਦਾ ਬੇਟਾ ਮੁਸ਼ਤਾਕ ਡਰਦਾ ਹੋਇਆ ਦਰਿਆ ਦੇ ਕੰਢੇ ਆ ਗਿਆ। ਭਾਵੇਂ ਕਿ ਦੋ police ਮੁਲਾਜ਼ਮ ਉਸਦੇ ਪਿੱਛੇ ਹੋ ਲਏ, ਲੇਕਿਨ ਦੂਸਰੀ ਧਿਰ ਦੇ ਲੋਕਾਂ ਨੇ ਉਸਦਾ ਪਿੱਛਾ ਨਾ ਛੱਡਿਆ ਅਤੇ ਉਸਨੇ police ਦੇ ਡਰ ਤੋਂ ਬਿਆਸ ਦਰਿਆ 'ਚ ਛਾਲ ਮਾਰ ਦਿੱਤੀ। ਉਧਰ ਪਰਿਵਾਰ ਦਾ ਰੋ ਰੋ ਬੁਰਾ ਹਾਲ ਹੈ ਅਤੇ ਇਸ ਮਾਮਲੇ ਦੀ ਸੂਚਨਾ ਮਿਲਦੇ ਨਗਰ ਕੌਂਸਲ ਸ਼੍ਰੀ ਹਰਗੋਬਿੰਦਪੁਰ ਦੇ ਪ੍ਰਧਾਨ ਨਵਦੀਪ ਸਿੰਘ ਪੰਨੂ ਮੌਕੇ ਤੇ ਪਹੁੰਚੇ ਅਤੇ ਉਹਨਾਂ ਪਰਿਵਾਰ ਨਾਲ ਗੱਲਬਾਤ ਕਰਦੇ ਤੇ police ਦੇ ਆਲਾ ਅਧਿਕਾਰੀਆਂ ਨੂੰ ਵੀ ਮਾਮਲੇ ਦੀ ਜਾਣਕਾਰੀ ਦਿੱਤੀ, ਜਿਸ ਤੋਂ ਬਾਅਦ ਮੌਕੇ ਤੇ ਪਹੁੰਚੇ ਹਰਗੋਬਿੰਦਪੁਰ ਦੇ ਡੀਐਸਪੀ ਹਰਕ੍ਰਿਸ਼ਨ ਸਿੰਘ ਨੇ ਪਰਿਵਾਰ ਨੂੰ ਕਾਰਵਾਈ ਅਤੇ ਨੌਜਵਾਨ ਦੀ ਦਰਿਆ 'ਚੋਂ ਭਾਲ ਲਈ ਪ੍ਰਸ਼ਾਸਨ ਵੱਲੋਂ, ਜਿਸ ਤੋਂ ਬਾਅਦ ਮੌਕੇ ਤੇ ਪਹੁੰਚੇ ਹਰਗੋਬਿੰਦਪੁਰ ਦੇ ਡੀਐਸਪੀ ਹਰਕ੍ਰਿਸ਼ਨ ਸਿੰਘ ਨੇ ਪਰਿਵਾਰ ਨੂੰ ਕਾਰਵਾਈ ਅਤੇ ਨੌਜਵਾਨ ਦੀ ਦਰਿਆ 'ਚੋਂ ਭਾਲ ਲਈ ਆਸ਼ਵਾਸਨਾ ਦਿੱਤੀ ਹੈ।
ਹਾਂਜੀ, ਲੜਕੇ ਦਾ ਕੀ ਨਾਂ ਜੀ?
ਮੁਹੰਮਦ ਮੁਸ਼ਤਾਕ, ਅਠਾਰਾਂ ਸਾਲ।
ਉੱਪਰ ਸੀ।
ਉਹਨਾਂ ਕੋਲ ਚੱਲਣ ਡੇ ਝਗੜਾ ਤਾਂ police ਆਈ ਸੀ।
ਹਾਂਜੀ।
ਤਾਂ ਨਾਲ ਉਹ ਬੰਦੇ ਆਏ ਤੇ police ਤਾਂ ਮਗਰੋਂ ਮੁੜ ਕੇ ਦੋ ਕਿਲੇ ਹਟ ਪਈ ਤਾਂ ਬੰਦੇ ਮਗਰ ਪੈ ਗਏ।
ਤੇ ਬੰਦੇ ਕਿਹੜੇ ਸੀ?
ਅਜਮੇਰ ਸਿੰਘ, ਕੀਪਾ ਸਿੰਘ, ਸ- ਅਹ ਸੁਖਵੀਰ ਸਿੰਘ ਤੇ ਲੱਖਾ।
ਹਾਂ, ਠੀਕ ਆ।
ਤਾਂ ਉਹਨੇ ਦਰਿਆ 'ਚ ਛਾਲ ਮਾਰਤੀ। ਛੇ ਬੰਦੇ ਚੜ੍ਹੇ ਸੀ ਦਰਿਆ 'ਚ, ਪੰਜ ਚੱਲ ਕੇ ਪਾਰ ਤੇ ਇੱਕ ਮੁੰਡਾ ਨਹੀਂ ਚੜ੍ਹਿਆ।
ਉਹ ਮੁੰਡਾ ਤੁਹਾਡਾ ਲੜਕਾ ਸੀ?
ਹਾਂ, ਸਾਡਾ ਲੜਕਾ ਸੀ ਉਹ।
ਠੀਕ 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 ਆ।
ਹਾਂਜੀ,
ਇਹ ਤਾਂ ਸਾਡੀ ਤਾਂ ਕੋਈ ਸੁਣਾਈ ਹੈ ਨਹੀਂ ਭਾਜੀ।
ਤੇ
ਜਦੋਂ ਦੇ ਅਸੀਂ ਇੱਥੇ ਵੀਹ ਦਿਨ ਹੋ ਗਏ ਲੜਾਈ ਨੂੰ, ਤੇ ਇੱਥੇ ਸਾਨੂੰ ਤਾਂ ਪੁੱਛਦਾ ਹੀ ਕੋਈ ਨਹੀਂ, ਜਿੱਦਾਂ ਕੋਈ ਡੰਗਰ ਲੜਿਆ ਹੁੰਦਾ ਕੋਈ।
ਤੇ ਕੀ ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ?
ਸਾਡੇ ਘਰ ਤੇ ਪਏ ਆ ਗਏ।
ਸਾਡੀ ਇਹੋ ਹੀ ਹੈ, ਸਾਡਾ ਬੱਚਾ ਲੱਭਣਾ ਚਾਹੀਦਾ, ਜੋ ਸੱਚਾਈ ਉਹ ਕਰਨੀ ਚਾਹੀਦੀ।
ਸਭ ਤੋਂ ਪਹਿਲਾਂ ਤਾਂ ਬਹੁਤ ਮੰਦਭਾਗੀ ਘਟਨਾ ਵਾਪਰੀ ਜਿਹੜੀ ਅੱਜ ਸਾਡੇ ਗੁੱਜਰ ਭਾਈਚਾਰੇ ਦਾ ਮੁੰਡੇ ਨੇ ਜਿਹਨੇ ਦਰਿਆ 'ਚ ਛਾਲ ਮਾਰੀ ਸੀ ਤੇ ਉਹ ਬਾਹਰ ਨਹੀਂ ਨਿਕਲ ਪਾਇਆ। ਉਹ ਬੜੀ ਮੰਦਭਾਗੀ ਗੱਲ ਆ ਵੀ ਬਹੁਤ ਮਾੜਾ ਹੋਇਆ। ਔਰ ਹੋਇਆ ਕਿਉਂ, ਜਿਹੜੀ ਸਭ ਤੋਂ ਵੱਡੀ ਗੱਲ ਆ, ਪਿਛਲੇ ਦੌਰਾਨ ਇੱਥੇ ਦਾ ਇੱਕ ਪਰਿਵਾਰ ਆ ਜਿਹੜਾ ਬੜਾ ਇੱਕ ਤਾਨਾਸ਼ਾਹ ਰਵੱਈਆ ਆਪਣੇ ਆਪ ਨੂੰ ਆਖਦਾ, ਉਹਨਾਂ ਵੱਲੋਂ ਪਿਛਲੇ ਦਿਨੀ ਇਹਨਾਂ ਨੂੰ ਘਰ ਚ ਆ ਕੇ ਕੁੱਟਿਆ ਗਿਆ ਸੀਗਾ। ਔਰ ਉਦੋਂ ਵੀ police ਪ੍ਰਸ਼ਾਸਨ ਵੱਲੋਂ ਜਿਹੜਾ ਪਰਚੇ ਕਰ ਦੋਨਾਂ ਸਾਈਡਾਂ ਤੋਂ ਪਰਚੇ ਦਰਜ ਹੋਏ, ਇੱਕ ਸਾਈਡ ਤੋਂ ਤੇਈ ਚੌਵੀ ਪੰਜੀ ਦਾ, ਇੱਕ ਸਾਈਡ ਤੋਂ ਤੇਈ ਚੌਵੀ ਛੱਬੀ ਦਾ ਪਰਚਾ ਰਜਿਸਟਰਡ ਸੀ। ਉਹ ਬਾਰ-ਬਾਰ police ਜਦੋਂ ਵੀ ਰੇਡ ਮਾਰਨ ਵਾਸਤੇ ਆਉਂਦੀ ਸੀ ਤੇ ਉਹ ਬੰਦਾ ਇਹ ਹੁਣ ਤੋਂ ਕੋ ਪਹਿਲਾਂ ਜਿਹੜੇ ਐਸਐਚਓ ਸੀਗੇ, ਉਹਨਾਂ ਦੇ ਨਾਲ ਕਿਤੇ ਇੱਕ ਅੱਧੀ ਰੀ ਇੱਥੇ ਆ ਗਿਆ। ਚਲੋ ਅਸੀਂ ਸੀਨੀਅਰ ਅਫਸਰਾਂ ਨਾਲ ਗੱਲ ਕੀਤੀ, ਉਹਨਾਂ ਵਿਸ਼ਵਾਸ ਦਿਵਾਇਆ ਵੀ ਅੱਜ ਤੋਂ ਬਾਅਦ ਨਹੀਂ ਆਉਣਗੇ। ਅੱਜ ਜਦੋਂ ਇਹਨਾਂ ਦੇ ਘਰ ਰੇਡ ਮਾਰਨ ਵਾਸਤੇ ਆਈ ਆ ਪੁਲਿਸ, ਪਤਾ ਨਹੀਂ ਉਹ ਖੇਤਾਂ 'ਚ ਕੰਮ ਕਰਦਾ ਸੀ, ਕਿੱਥੇ ਸੀ, ਪੁਲਿਸ ਨੂੰ ਦੇਖ ਕੇ ਜਦੋਂ ਮੁੰਡੇ ਭੱਜੇ ਨੇ ਤੇ ਉਹਨੇ ਆਪਣੇ ਮੋਟਰਸਾਈਕਲ ਜਿਹੜੇ ਆ ਉਹ ਇਹਨਾਂ ਦੇ ਪਿੱਛੇ ਲਾ ਲਏ ਵੀ ਮੈਂ ਫੜ ਕੇ ਜਿਹੜਾ ਲਾਉਣੇ ਆ। ਮੁੰਡਾ ਇੱਕ ਡੇਢ ਕਿਲੋਮੀਟਰ ਤੋਂ ਦੌੜਦਾ ਦੌੜਦਾ ਸਾਹੋ ਸਾਹੀ ਹੋਇਆ ਇੱਥੇ ਆਇਆ ਤੇ ਜਦ ਆ ਕੇ ਉਹਨੇ ਮੋਟਰਸਾਈਕਲ ਉਹਦੇ ਵਿੱਚ ਮਾਰਿਆ, ਉਹਨੇ ਡਰਦੇ ਵਿਚਾਰੇ ਨੇ ਵੇਖਿਆ ਕਿ ਪੰਜ ਸੱਤ ਜਣੇ ਆ, ਉਹਨਾਂ ਦੇ ਨਾਮ ਤੁਹਾਨੂੰ ਇਹ ਦੱਸ ਦਿੰਦੇ ਆ, ਉਹ ਦਰਿਆ 'ਚ ਛਾਲ ਮਾਰੀ ਆ ਤੇ ਉਹ ਮੁੰਡਾ ਵਿਚਾਰਾ ਜਿਹੜਾ ਉਹ ਸਾਨੂੰ ਲੱਭਿਆ ਹੀ ਨਹੀਂ ਆ। ਮੇਰੀ ਤੇ ਅਰਦਾਸ ਆ ਉਸ ਪ੍ਰਮਾਤਮਾ ਅੱਗੇ ਕਿ ਉਹ ਮੁੰਡਾ ਸਹੀ ਸਲਾਮਤ ਲੱਭੇ। ਇੱਥੇ ਡਿਪਟੀ ਸਾਹਿਬ ਆਏ ਨੇ, ਐਸਐਚਓ ਸਾਹਿਬ ਆਏ ਨੇ, ਔਰ ਭਾਜੀ ਰਵਿੰਦਰ ਆਏ ਨੇ, ਅਹ ਇੱਥੇ ਥਾਣੇਦਾਰ ਹਰਜਿੰਦਰ ਆ, ਸਾਰੇ ਆਏ ਨੇ, ਸਮੁੱਚੀ ਟੀਮ ਆਈ ਆ। ਉਹ ਡਿਪਟੀ ਸਾਹਿਬ ਨੇ ਵਿਸ਼ਵਾਸ ਦਿਵਾਇਆ ਕਿ ਮੈਂ ਇੱਕ ਟੀਮ ਔਰ ਸੀਆਈਡੀ ਪ੍ਰਸ਼ਾਸਨ ਸਾਰਾ ਇੱਥੇ ਉਹਨਾਂ ਨੂੰ ਲਾ ਦਿੰਦੇ ਆ। ਗੋਤਾਖੋਰ ਜਿਹੜੇ ਨੇ ਉਹ ਆ ਰਹੇ ਨੇ ਤੇ ਆ ਕੇ ਇਹਨਾਂ ਦਾ ਬੰਦਾ ਜਿਹੜਾ ਉਹ ਲੱਭਣਾ। ਜਿੱਥੇ ਇਹਨਾਂ ਇਹਨਾਂ ਦੇ ਮਨਾਂ 'ਚ ਗੁੱਸਾ ਸੀ ਕਿ ਢਾਈ ਘੰਟੇ ਤੋਂ ਸਾਡੀ ਕਿਸੇ ਨੇ ਵਾਰ ਨਹੀਂ ਪੁੱਛੀ, ਔਰ ਮੈਂ ਇਹਨਾਂ ਦੇ ਨਾਲ ਖਲੋਤਾ, ਇੰਚ ਇੰਚ ਤੇ ਖਲੋਤਾ ਮੈਂ, ਮੇਰੇ ਸਮੁੱਚੇ ਐਮਸੀ ਖੜੇ ਆ, ਸਾਡੀ ਪੂਰੀ ਨਗਰ ਕੌਂਸਲ ਇਹਨਾਂ ਦੇ ਨਾਲ ਆ, ਗੁੱਜਰ ਭਾਈਚਾਰਾ ਆ। ਇਹ ਜੇ ਸਾਡੇ ਇੱਥੇ ਹੈਗੇ ਨੇ ਤੇ ਅਸੀਂ ਇਹਨਾਂ ਦੇ ਨਾਲ ਸਪੋਰਟ ਦੇ ਵਿੱਚ ਖਲੋਤੇ ਆ। ਮੁੰਡਾ ਲੱਭਣ ਤੱਕ ਜੋ ਵੀ ਕਰਨਾ ਪਿਆ ਅਸੀਂ ਕਰਾਂਗੇ। ਜਿਹੜਾ ਇਹਨਾਂ ਨੇ ਗੁੱਸੇ ਦੇ ਵਿੱਚ ਇੱਕ ਪ੍ਰੋਗਰਾਮ ਬਣਾਇਆ ਸੀਗਾ ਥਾਣੇ ਦੇ ਅਗਾੜੀ ਜਾਣ ਦਾ, ਉਹ ਡਿਪਟੀ ਸਾਹਿਬ ਦੇ ਪ੍ਰਸ਼ਾਸਨ ਦੇ ਉੱਪਰ ਜਿਹੜਾ ਉਹਨਾਂ ਦੇ ਅ, ਵਿਸ਼ਵਾਸਨ ਦੇ ਉੱਪਰ ਜਿਹੜਾ ਆ ਵੀ ਤੁਸੀਂ ਦਸ ਬੰਦਿਆਂ ਦੀ ਇੱਕ ਕਮੇਟੀ ਜਿਹੜੀ ਇਹਨਾਂ ਦੀ ਮੈਂ ਬਣਾ ਦਿੱਤੀ ਗਈ ਆ, ਉਹ ਮੇਰੇ ਨਾਲ ਚੱਲ ਕੇ ਹੁਣ ਸ- ਅਫਸਰ ਸਾਹਿਬਾਨਾਂ ਨਾਲ ਗੱਲ। ਹਾਂ, ਅਗਰ ਅਫ- ਅਫਸਰ ਸਾਹਿਬਾਨ ਨਹੀਂ ਕੋਈ ਕਾਰਵਾਈ ਕਰਦੇ ਤੇ ਇੱਕ ਘੰਟੇ ਦਾ ਸਮਾਂ ਹੈ ਅਫਸਰ ਸਾਹਿਬਾਨਾਂ ਕੋਲ, ਇੱਕ ਘੰਟੇ ਬਾਅਦ ਅਸੀਂ ਜਿਹੜਾ ਉੱਥੇ ਧਰਨਾ ਦੇਵਾਂਗੇ, ਸਾਰਾ ਕੁਝ ਕਰਾਂਗੇ। ਹੁਣ ਇਹ ਜਿਹੜੇ ਆ ਉੱਥੇ ਨਾਲ ਜਾ ਰਹੇ, ਪਰ ਇਹ ਬਹੁਤ ਮਾੜਾ ਹੋਇਆ।
ਲੜਕੀ
ਕੀ ਨਾ ਮੁਸ਼ਤਾਕ ਅਹਿਮਦ ਲੜਕੇ ਦਾ ਜਿਹੜਾ ਨਾਂ ਆ,
ਮੁਸ਼ਤਾਕ ਅਹਿਮਦ।
ਕਿੰਨੀ ਉਮਰ ਹੈ?
ਸਤਾਰਾਂ ਸਾਲ ਉਹਦੀ ਉਮਰ ਆ, ਨੌਜਵਾਨ ਮੁੰਡਾ ਸੀਗਾ। ਕੋਈ ਵੀ ਮੈਂ ਸਮਝਦਾ ਕਿ ਕੋਈ ਗੁੱਜਰ ਭਾਈਚਾਰਾ ਹੋਵੇ, ਮਿਸੀ ਭਾਈਚਾਰਾ ਹੋਵੇ, ਅ, ਜੱਟ ਸਿੱਖ ਭਾਈਚਾਰਾ ਹੋਵੇ, ਸੈਣੀ ਬਰਾਦਰੀ, ਕੋਈ ਵੀ ਬਰਾਦਰੀ ਹੋਵੇ, ਪਰ ਪੁੱਤ ਪੁੱਤ ਹੁੰਦਾ, ਮਾਂ ਦੀ ਪਿਓ ਦੀ ਮਮਤਾ ਮਮਤਾ ਹੁੰਦੀ ਆ। ਪਰ ਮੈਂ ਸਮਝਦਾ ਕਿ ਕਿਸੇ ਦਾ ਪੁੱਤ ਇਸ ਉਮਰ 'ਚ ਚਲੇ ਜਾਣਾ, ਇਹ ਤੋਂ ਵੱਡਾ ਕੋਈ ਕਹਿਰ ਨਹੀਂ। ਉਹ ਪ੍ਰਮਾਤਮਾ ਸਾਰਿਆਂ ਤੇ ਮਿਹਰ ਰੱਖੇ। ਮੈਂ ਸਮਝਦਾ ਕਿ ਇਹਨਾਂ ਦਾ ਬੱਚਾ ਜਿਹੜਾ ਉਹ ਪ੍ਰਮਾਤਮਾ ਅੱਗੇ ਅਰਦਾਸ ਆ ਕਿ ਸਹੀ ਸਲਾਮਤ ਮਿਲਣਾ ਚਾਹੀਦਾ। ਇਹਨਾਂ ਨੇ ਬਿਆਸ ਵੀ ਜਿਹੜਾ ਪੁਲਿਸ ਪ੍ਰਸ਼ਾਸਨ ਨੇ ਐਸਐਚਓ ਬਿਆਸ ਨਾਲ ਗੱਲ ਕਰਕੇ ਉੱਥੇ ਵੀ ਜਿਹੜਾ ਲਾਲੀ।